ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Guru Harkirpa dairy farm ਤੇ। ਅੱਜ ਤੁਹਾਨੂੰ ਇੱਕ ਹੋਰ ਫਾਰਮ ਦਿਖਾਉਣੇ ਆ ਜੀ ਆਪਣੇ ਪਿੰਡ। ਬਾਈ ਚਾਰ ਪੰਜ ਗਾਵਾਂ ਤੇ ਹੀ ਕੰਮ ਕਰਦਾ ਤੇ ਸ਼ੈੱਡ ਬਾਈ ਨੇ ਪਾਇਆ। ਕਿੰਨਾ ਚਿਰ ਹੋ ਗਿਆ ਗਗਨੇ ਨੂੰ?
ਇਹਨੂੰ ਪਿਛਲੇ ਸੀਜ਼ਨ ਹੀ ਪਾਇਆ ਸੀ ਬਈ ਗਰਮੀ 'ਚ।
ਕਿੰਨੇ ਪੈਸੇ ਲੱਗ ਗਏ ਸੀ?
ਇਹ ਤੇ ਆ ਹੀ ਗਿਆ ਖਰਚਾ 1.5-2 ਲੱਖ ਰੁਪਏ ਦਾ।
ਪਹਿਲਾਂ ਚਾਦਰਾਂ ਸੀ, ਉਦੋਂ ਕਿੰਨੇ ਪਸ਼ੂ ਸੀ?
ਪਹਿਲਾਂ ਚਾਦਰਾਂ ਹੀ ਸੀਗੀਆਂ। ਉਦੋਂ ਵੀ ਪੰਜ ਕੀ ਸੀ ਬਸ, ਚਾਰ ਪੰਜ।
ਅੱਛਾ, ਉਦੋਂ ਵੀ ਪੰਜ ਹੀ ਸੀਗੇ। ਉਹ ਚਾਦਰਾਂ 'ਚ ਗਰਮੀ ਗੁਰਮੀ ਹਨਾ।
ਹਾਂ, ਉਹ ਗਰਮੀ ਸੀ ਬਈ, ਨੀਵੀਆਂ ਬਾਲੀਆਂ ਸੀ, ਉੱਚਾ ਕਰਕੇ ਪਾਇਆ।
ਇਹ ਉੱਚਾ ਕਰਕੇ ਪਾਇਆ। ਹਾਂ, ਉੱਚਾ ਕਰਕੇ ਪਾਇਆ ਜੀ ਬਾਈ ਕੋਲੇ। ਇੱਧਰ ਆਹ ਕਿੰਨੀ ਜਗ੍ਹਾ ਗਗਨੇ ਇਹ? ਇੱਧਰ ਫਿਰ ਦਿਨੇ ਬੰਨ੍ਹਦਾ ਪਸ਼ੂ ਕੱਚੇ ਥਾਂ ਤੇ?
ਇਹ ਬਈ ਖੁੱਲੇ ਹੁੰਦੇ ਆ, ਹੁਣ ਛੱਡ ਦਾਂਗੇ ਖੁੱਲੇ।
ਅੱਛਾ, ਇੱਧਰ ਖੁੱਲੇ ਛੱਡਦਾ ਜੀ ਬਾਈ ਪਸ਼ੂ, ਉੱਧਰ ਵੱਛੀਆਂ ਛੱਡੀਆਂ ਵੀਆਂ ਬਾਈ ਕੋਲੇ। ਕਿੰਨੇ ਵੱਛੀਆਂ ਤਿਆਰ ਹੋਈਆਂ ਆਪਣੇ ਕੋਲੇ?
ਇਹ ਦੋ ਹੋਈਆਂ ਬਈ।
ਸਾਲ ਕੀ ਹੋਇਆ ਤੈਨੂੰ ਹਨਾ?
ਹਾਂ, ਸਾਲ ਕੀ ਹੋਇਆ ਮੈਨੂੰ।
ਸਾਲ ਡੇਢ ਸਾਲ ਹੋ ਗਿਆ ਹੋਊਗਾ, ਸਾਲ ਡੇਢ ਸਾਲ ਵੱਧ ਤੋਂ ਵੱਧ ਜਿਹੜਾ ਮੰਨ ਲਓ ਪ੍ਰੋਪਰ ਤੌਰ ਤੇ ਕੰਮ ਕਰਦੇ ਨੂੰ। ਤਾਂ ਚਲੋ ਆਪਾਂ ਪਿਤਾ ਪੁਰਖੀ ਕੰਮ ਦਾ ਚੱਲੀ ਜਾਂਦਾ।
ਹਾਂ
ਆਹ ਵੱਛੀ ਹੈ, ਇਹ ਕਿਹੜੇ ਟੀਕੇ ਦੀ ਹੈ ਕਿ ਨਾਰਮਲ ਹੀ ਹੈ?
ਹਾਂ ਹਾਂ, ਇਹ ਨਾਰਮਲ ਹੀ ਹੈ ਬਈ, ਦੋਵੇਂ ਨਾਰਮਲ ਹੀ ਆ।
ਅੱਛਾ, ਤੇ ਆਹ ਇਹ ਵੀ ਨਾਰਮਲ ਹੀ ਹੈ, ਹੈਂ।
ਹਾਂ,
ਅੱਛਾ, ਵੱਛੀਆਂ ਨੂੰ ਇੱਧਰ ਖੁੱਲੀਆਂ ਛੱਡਦਾ ਬਾਈ ਕੱਚੇ ਥਾਂ ਤੇ, ਠੀਕ ਆ, ਅੱਡ। ਇਹਨਾਂ ਨੂੰ ਫੀਡ ਫੂਡ ਗਗਨੇ?
ਫੀਡ ਬਾਈ ਇਹਨਾਂ ਨੂੰ ਆਹ ਕੀਤੀ ਦੂਜੀ।
ਕਾਫ ਸਟਾਰਟਰ।
ਹਾਂ ਹਾਂ,
ਇਹਨੂੰ ਗਰੋਵਰ ਪਾਉਣਾ ਔਰਲੀ ਨੂੰ ਤਾਂ ਨਾ। ਠੀਕ ਆ, ਰਿਜ਼ਲਟ ਵਧੀਆ ਆਈ ਜਾਂਦਾ।
ਵਧੀਆ ਹੀ ਜਾਂਦਾ ਬਈ।
ਠੀਕ ਆ। ਤੇ ਗਾਵਾਂ ਆ ਪਹਿਲੇ ਨੰਬਰ ਵਾਲੀ ਗਾਂ ਗੱਭਣ ਹੈ
ਗਾਵਾਂ ਇਹ ਗੱਭਣ ਨਹੀਂ ਬਈ।
ਇਹ? ਅੱਛਾ, ਹਾਂ, ਇਹਦੇ ਅੱਜ ਸੈਂਕਰੋ ਸ਼ੁਰੂ ਕਰਾਂਗੇ ਜੀ। ਥੋੜ੍ਹਾ ਜਿਹਾ ਅਸੀਂ ਵੇਟ ਕਰੀ ਗਏ ਹਾਂ, ਥੋੜ੍ਹਾ ਸੂਈਆਂ ਨੂੰ ਥੋੜ੍ਹਾ ਚਿਰ ਹੋਇਆ ਗਾਂ ਨੂੰ, ਤੇ ਇਹ ਹੀਟ 'ਚ ਨਹੀਂ ਆਈਆਂ ਗੀਆਂ। ਇਹਨਾਂ ਦੇ ਸੈਂਕਰੋ ਕਰਾਂਗੇ। ਤੁਹਾਨੂੰ ਦੱਸਿਆ ਸੀ ਨਾ ਵੀ ਸੈਂਕਰੋ ਦਾ ਮਤਲਬ ਫਿਰ ਹੁਣ ਆਪਣੇ ਕੋਲ ਕੋਈ ਹੱਲ ਹੈ ਨਹੀਂ ਗਾ ਜੀ, ਇਹਨਾਂ ਦੇ ਸੈਂਕਰੋ ਹੀ ਕਰਨੀ ਪੈਣੀ ਆ, ਕਿਉਂ ਟਾਈਮ ਟੱਪੀ ਜਾਂਦਾ, ਗਾਂ ਗਰਮੀ ਸ਼ੁਰੂ ਹੋ ਜਾਣੀ ਆ। ਇੱਕ ਇਹ ਗਾਂ ਬਾਈ ਦੀ ਰਹਿੰਦੀ ਆ ਬੰਨ ਵੱਲੋਂ ਤੇ ਇੱਕ ਆਹ ਰਹਿੰਦੀ ਹੈ ਨਾ ਗਗਨੇ।
ਹਾਂ ਬਈ, ਇੱਕ ਇਹ ਰਹੀ ਹੈ।
ਕਿੰਨਾ ਕਿੰਨਾ ਦੁੱਧ ਦੇਈ ਜਾਂਦੇ ਆ, ਕਿੰਨਾ ਕਿੰਨਾ ਚਿਰ ਹੋ ਗਿਆ ਸੂਈਆਂ ਨੂੰ?
ਇਹ ਲਿਆਂਦੀਆਂ ਸੀ ਹੁਣ ਬਈ, ਇਹ ਹੈਗਾ 18-19 ਲੀਟਰ ਦੀਆਂ।
18-19 ਕਿਲੋ ਹੈ ਦੋਵਾਂ ਥੱਲੇ ਹੀ।
ਹਾਂ ਹਾਂ
ਆਹ ਗਾਂ ਦੇ ਹੋ ਗਏ 40 ਦਿਨ ਆਪਣਾ ਸੀਮਨ ਲੈ ਕੇ ਨੂੰ ਹਨਾ।
ਹਾਂ, ਇਹਦੇ 40 ਦਿਨ ਹੋ ਗਏ।
ਇਹਦੇ ਆਪਾਂ ਨਾਰਮਲ ਹੀ ਲਾਇਆ ਨਾ।
ਇਹਦੇ ਨਾਰਮਲ ਲਾਇਆ ਸੀਗਾ, ਉਹਦੇ ਲਾਇਆ ਸੀ।
ਹਾਂ, ਇਹਦੇ ਵਰਲਡ ਵਾਈਡ ਦਾ ਸੀਮਨ ਭਰਿਆ ਜੀ, ਟਰੰਪ ਸੈਕਸਡ ਨਹੀਂ ਭਰਿਆ ਹੈਗਾ, ਨਾਨ ਸੈਕਸਡ ਹੀ ਟੀਕਾ, ਕਨਵੈਂਸ਼ਨਲ ਹੀ ਹੈ। ਇਹਦੇ ਨਾਨ ਸੈਕਸ ਉਹ ਭਰਿਆ ਜੀ ਟਰੰਪ। ਇਹ ਵੀ 40 ਦਿਨ ਟਪਾ ਗਈ ਹੈ। ਆਹ ਦੋ ਗਾਵਾਂ ਬਾਈ ਦੀਆਂ ਗੱਭਣ ਹੈ। ਠੀਕ ਆ। ਗਗਨੇ ਕਿੰਨਾ ਦੁੱਧ ਪਾ ਦਿੰਦਾ ਬਾਈ?
ਦੁੱਧ ਹੁਣ ਘੱਟ ਗਿਆ, ਪਹਿਲਾਂ ਪਾਉਂਦੇ ਸੀ 40 ਕੁ ਦਿਨ ਇੱਕ ਟਾਈਮ।
40 ਕਿੱਲੋ।
ਹਾਂ, ਦੋਵਾਂ ਦਾ 80 ਕੁ ਬਣ ਜਾਂਦਾ ਸੀਗਾ।
ਅੱਛਾ, ਹੁਣ ਕਿੰਨਾ ਹੈਗਾ? ਅੱਛਾ, ਮੰਨ ਲਓ ਦੋ ਟਾਈਮਾਂ ਦਾ 80 ਕਿੱਲੋ ਦੁੱਧ ਸੀਗਾ ਹੈ।
ਹਾਂ, ਕੁਛ ਇੱਕ ਟਾਇਰ ਸੀ ਆ ਗਈ ਉਹਦੇ ਕਰਕੇ ਫਿਰ ਘੱਟ ਗਿਆ ਤੇ
ਕਿੰਨੀ ਕੁ ਬਚਤ ਹੈ? ਹਾਂ ਹਾਂ, ਮਸਟਾਈਟਸ ਤਾਂ ਫਿਰ ਆਉਂ, ਇਹ ਤਾਂ ਮੇਨ ਦਿੱਕਤ ਹੈਗੀ ਆ। ਤੇ ਪਾਉਣੇ ਫੀਡ ਕਿਹੜੀ ਪਾਉਣਾ?
ਹਾਂ, ਕੁਛ ਆਹ ਛੱਡਤੀਆਂ ਦੁੱਧ ਤੋਂ ਗੱਭਣਾ ਕਰਕੇ। ਕਾਰਗਿਲ ਹੀ ਪਾਉਣੇ।
ਕਾਰਗਿਲ ਹੀ ਕਿਹੜੀ?
ਹਾਂ, ਕਾਰ 8000।
ਕੋਈ ਦਿੱਕਤ ਨਹੀਂ ਆ ਰਹੀ, ਕਹਿ ਦਿੰਦੇ ਆ ਪਸ਼ੂ ਰਿਪੀਟਰ ਹੋ ਜਾਂਦੇ ਆ, ਸਹੀ ਚੱਲੀ ਜਾਂਦਾ ਕੰਮ ਨਾ।
ਨਾ ਨਾ, ਕੋਈ ਨਾ ਨਾ, ਕੋਈ ਸਹੀ ਵਧੀਆ।
ਆਹ ਵਧੀਆ ਰਹੀਆਂ ਇੱਕ ਇੱਕ ਟੀਕੇ ਤੇ ਇਹ ਵੀ।
ਹਾਂ ਹਾਂ, ਇੱਕੇ ਟੀਕੇ ਤੇ ਆ ਰਹੀ ਹੈ ਬਈ ਕੱਲ੍ਹ।
ਆਹ ਦੋਵੇਂ ਆ ਜਿਹੜੀਆਂ ਆਹ, ਇਹ ਕਿੰਨੇ ਕਿੰਨੇ ਚਿਰ ਦੀਆਂ ਗੱਭ ਹੋਊਗੀਆਂ?
ਹਾਂ ਹਾਂ, ਇੱਕੇ ਟੀਕੇ ਤੇ ਰਹੀ ਹੈ ਬਈ। ਇਹਨੂੰ ਹੈਗਾ ਵੀ ਸੱਤਵਾਂ ਮਹੀਨਾ।
ਆਹ ਜਿਹੜੀ ਸਾਹਮਣੇ ਆ ਹੈ, ਇਹ ਸਾਰੀਆਂ ਰੱਖਣ ਵਾਲੀਆਂ ਕਿ ਵੇਚਣ ਵਾਲੀ ਵੀ ਹੈ ਕੋਈ?
ਹਾਂ,
ਕਈ ਵਾਰੀ ਕੋਈ ਬਾਈ ਸੁਣਦਾ ਹੁੰਦਾ।
ਨਹੀਂ, ਸੇਲ ਕਰਾਂਗੇ ਬਈ, ਸੇਲ ਹੀ ਕਰਾਂਗੇ।
ਆਹ ਦੋਵੇਂ ਵੇਚਣ ਵਾਲੀਆਂ।
ਹਾਂ, ਦੋਵੇਂ ਵੇਚਾਂਗੇ ਬਈ।
ਅੱਛਾ, ਤੇ ਕਿੰਨਾ ਕਿੰਨਾ ਦੁੱਧ ਦਿੱਤਾ ਕਈ ਵਾਰੀ ਕੋਈ ਬੰਦਾ ਪੁੱਛ ਲੈਂਦਾ?
ਇਹਨੇ 17 17 18 18 ਲੀਟਰ ਦਿੱਤਾ ਬਈ ਦੋਵਾਂ ਨੇ।
ਆਹ ਤਾਂ ਦੁੱਧ ਚੰਗੇ ਵਾਲੀ ਗਾਂ ਯਾਰ ਹਨਾ।
ਹਾਂ,
ਤੇ ਦੋਵੇਂ ਹੀ ਵੇਚਣੀਆਂ ਇਹ ਤਿਆਰ ਕਰਕੇ?
ਇਹ ਦੋਵੇਂ ਵੇਚਣੇ ਤਿਆਰ ਕਰਕੇ ਵੇਚਣੇ।
ਕਿੰਨਾ ਕਿੰਨਾ ਟਾਈਮ ਹੈ ਇਹਨਾਂ 'ਚ?
ਇਹਨੇ ਤਾਂ ਪਏ ਆ 3 ਕੁ ਮਹੀਨੇ, ਇਹ 'ਚ ਜ਼ਿਆਦਾ ਟਾਈਮ ਪਿਆ।
ਅੱਛਾ, ਇਹ ਦਰਮਿਆਨੀ ਗਾਂ ਹਨਾ?
ਇਹ ਹਾਂ
ਹਾਂ, ਆਹ ਤਾਂ ਚੰਗੀ ਗਾਂ ਤੇ ਉਹ ਦਰਮਿਆਨੀ ਆ। ਠੀਕ ਹੈ, ਨੋਰਮਲ ਹੀ ਆ।
ਨਾਰਮਲ ਹੀ ਆ ਵੀਰੇ ਇਹਨਾਂ ਨੂੰ।
ਹਾਂ, ਨੋਰਮਲ ਹੀ ਲੱਗੇ ਵੇ ਆ। ਇੱਕ ਬਾਈ ਨੇ ਬਾਈ ਕਮੈਂਟ ਕੀਤਾ ਸੀ ਇੱਕ ਵੀਡੀਓ 'ਚ, ਚਲੋ ਮੈਂ ਨਹੀਂ ਕਹਿੰਦਾ, ਕਹਿੰਦਾ ਬਾਈ ਡਾਕਟਰ ਨੂੰ, ਡਾਕਟਰ ਘਰ ਵਾਲੇ ਨੂੰ ਪੁੱਛੀ ਜਾਂਦਾ ਵੀ ਕਿਹੜਾ ਟੀਕਾ ਭਰਿਆ ਹਨਾ। ਹੁਣ ਤੁਸੀਂ ਆਪ ਹੀ ਵੇਖ ਲਓ ਵੀ ਮਹੀਨੇ ਬਾਅਦ ਡਾਕਟਰ ਦੇ ਥੋੜ੍ਹੀ ਯਾਦ ਰਹਿੰਦਾ ਯਾਰ ਵੀ ਕਿਹੜਾ ਟੀਕਾ ਭਰਿਆ, ਉਹ ਤਾਂ ਅਗਲੇ ਨੇ ਲਿਖ ਕੇ ਰੱਖਿਆ ਹੁੰਦਾ। ਠੀਕ ਹੈ, ਚਲੋ ਕੋਈ ਨਹੀਂ, ਚੱਲੀ ਜਾਂਦਾ ਕਮੈਂਟਾਂ ਵਾਲਾ ਕੰਮ ਤਾਂ, ਤੇ ਹਰੇਕ ਵੀਡੀਓ 'ਚ ਆਪਾਂ ਕਮੈਂਟਾਂ ਬਾਰੇ ਗੱਲ ਵੀ ਨਹੀਂ ਕਰਦੇ। ਤੇ ਕਿੰਨਾ ਦੂਜਾ ਗਗਨੇ ਪੈਸੇ ਲਾ ਕੇ ਕੰਮ ਸ਼ੁਰੂ ਕੀਤਾ ਸੀ ਬਾਈ?
ਇਹ ਲਾ ਹੀ ਗਏ 2-3 ਲੱਖ ਰੁਪਈਆ ਦੋ ਹਾਂ ਗਾਵਾਂ ਤੇ।
3 ਲੱਖ ਰੁਪਈਆ ਹੈ ਗਾਵਾਂ ਤੇ। ਇਹ ਸਾਰੀਆਂ ਮੁੱਲ ਆਪਣੀਆਂ, ਮੰਨ ਲਓ ਵੀ ਘਰ ਦਾ ਤਾਂ ਕੋਈ ਹੈ ਨਹੀਂ।
ਇਹ ਸਾਰੀਆਂ ਮੁੱਲ ਦੀਆਂ ਹੀ ਘਰ ਦੀ ਕੋਈ ਨਹੀਂ।
ਹਾਂ, ਫਿਰ ਤੈਨੂੰ ਹੋਇਆ ਵੀ ਸਾਲ ਹੀ ਹੈ ਹਜੇ ਸ਼ੁਰੂ, ਉਹ ਵੱਛੀ ਆਈ ਹੈ ਤੈਨੂੰ, ਦੋ ਵੱਛੀਆਂ ਆ ਗਈਆਂ ਇਹਨਾਂ ਤੋਂ।
ਹਾਂ
ਤੇ ਦੁੱਧ ਦਾ ਰੇਟ ਵਧੀਆ ਮਿਲੀ ਜਾਂਦਾ?
ਹਾਂ ਵਧੀਆ ਮਿਲੀ ਜਾਂਦਾ ਡੈਰੀ ਤੇ
ਠੀਕ ਹੈ, ਡੇਅਰੀ ਤੇ ਹੀ। ਅੱਛਾ, ਫੀਡ ਕਾਰਗਿਲ ਹੀ ਪਾਉਣਾ ਹੈ।
ਕਾਰਗਿਲ।
ਤੇ ਸ਼ੈੱਡ ਤੇ ਕਿੰਨਾ ਖਰਚਾ ਆ ਗਿਆ ਸੀ?
ਇਹ ਤੇ ਆ ਗਿਆ 1.5-2 ਲੱਖ ਰੁਪਈਆ ਖਰਚਾ।
1.5-2 ਲੱਖ ਰੁਪਈਆ ਹੈ। ਤੇ ਇਹਦੇ ਨਾਲ ਪਸ਼ੂ ਸੌਖੇ ਆ ਨਾ?
ਹਾਂ ਹਾਂ ਹਵਾ ਆਉਂਦੀ ਆ, ਅੱਗੇ ਬਾਹਲਾ ਗੁੰਮ ਜਿਹਾ ਬਣਦਾ ਸੀ, ਹੁਣ ਉੱਚਾ ਕਰਕੇ ਹਵਾ ਚਾਰੇ ਪਾਸੇ ਚੱਲਦੀ।
ਹਾਂ ਹਾਂ ਹਾਂ, ਸਹੀ ਹੈ। ਤੇ ਮਿਨਰਲ ਮਿਕਸਚਰ ਰੈਗੂਲਰ ਪਾਈ ਜਾਂਦਾ?
ਹਾਂ ਬਈ
ਠੀਕ ਹੈ। ਤੇ ਪੱਠਿਆਂ 'ਚ ਕੀ ਪਾਉਣਾ, ਚਾਰ ਕਿ ਤੂੜੀ ਤਾੜੀ?
ਹਰੇ ਚੱਲਦੇ ਆ, ਹਰੇ ਤੇ ਹਾਂ ਚਾਰ ਨਹੀਂ,
ਅੱਛਾ, ਹਰਾ ਹੀ ਹੈ, ਚਾਰ ਨਹੀਂ ਪਾਉਂਦਾ? ਸ਼ੁਰੂ ਤੋਂ ਹੀ ਨਹੀਂ ਪਾਇਆ?
ਚਾਰ ਥੋੜ੍ਹਾ ਜਿਹਾ ਟਾਈਮ ਲਿਆਂਦਾ ਸੀਗਾ, ਉਹ ਤੋਂ ਬਾਅਦ ਮੁੜ ਕੇ ਫਿਰ ਹਟ ਗਏ ਸੀ ਯਾਰ, ਉਹਦਾ ਪੱਠਾ ਸਹੀ ਨਹੀਂ ਲੱਗਿਆ।
ਹਾਂ, ਸਹੀ ਨਹੀਂ ਲੱਗਿਆ? ਕਿਵੇਂ, ਕੀ ਪ੍ਰੋਬਲਮ ਆਉਂਦੀ ਸੀ?
ਉਹ 'ਚ ਮਟੈਟਸ ਦੀ ਚੱਕਰ ਜਿਹਾ ਬਣ ਗਈ ਇੱਕ।
ਮਸਟਾਈਟਸ ਬਾਹਲੀ ਆਉਂਦੀ ਸੀ ਹਨਾ?
ਹਾਂ ਉਹ ਵਿੱਚ ਕੱਢ ਕੱਢ ਕੇ ਪਾਉਣਾ ਪਿਆ ਭੈਣ ਨੂੰ, ਉੱਲੀ ਵਿੱਚ ਆ ਜਾਂਦੀ ਸੀਗੀ
ਹਾਂ, ਜਿਹੜਾ ਚਾਰ ਆਪਾਂ ਮੁੱਲ ਲਿਆਉਣਾ ਆਪੀ। ਅੱਛਾ, ਉੱਲੀ ਆ ਜਾਂਦੀ, ਫਿਰ ਤਾਂ ਮਸਟਾਈਟਸ ਆਉਣੀ ਸੀਗੀ।
ਤੇ ਉਹ ਮਟੈਟਸ ਇੱਕ ਗਾਂ ਨੂੰ ਹੋ ਗਈ, ਮੁੜ ਕੇ ਫਿਰ ਛੱਡਤਾ ਖੜਾ ਸੂਆ ਖੜਾ
ਸੂਆ ਹੀ ਖਰਾਬ ਹੋ ਜਾਂਦਾ ਮਸਟਾਈਟਸ ਹੋ ਜੇ ਤਾਂ, ਚਾਰ ਨਾਲ ਹੀ ਪ੍ਰੋਬਲਮ ਆਉਂਦੀ ਹੈ। ਮੈਂ ਤੁਹਾਨੂੰ ਹਰੇਕ ਵੀਡੀਓ 'ਚ ਇਹ ਵੀ ਗੱਲ ਕਹਿਣਾ ਜੀ ਵੀ ਜਿਹੜਾ ਨਾਰਮਲ ਪੱਠਿਆਂ ਦੀ ਰੀਸ ਚਾਰ ਨਹੀਂ ਕਰ ਸਕਦਾ।
ਇੱਕ ਉਹ ਬਾਕੀ ਦੁੱਧ 'ਚ ਸਮੈਲ ਆਉਣ ਲੱਗ ਗਈ ਸੀਗੀ ਦੁੱਧ 'ਚ।
ਅੱਛਾ, ਦੁੱਧ 'ਚੋਂ ਜਦੋਂ ਚਾਰ ਪਾਉਂਦੇ ਸੀ ਹੈਂ, ਕਿੰਨਾ ਕੁ ਚਿਰ ਪਾਇਆ ਚਾਰ?
ਹਾਂ ਉਹ ਮੈਂ 3 ਘਰ ਹੀ ਲਿਆਂਦਾ, ਮੈਂ ਮਹੀਨਾ 2 ਕੁ ਮਹੀਨੇ ਪਾਇਆ ਹੋਊਗਾ, ਛੱਡਤਾ ਵੀ ਨਾ ਨਾ ਹਰੇ ਪੱਠੇ ਦਾ ਵੱਧ ਬੀਜ ਲਏ ਯਾਰ, ਉਹ ਵਧੀਆ ਤਾਜ਼ੇ ਤਾਂ ਪੈਂਦੇ ਨਾ।
ਅੱਛਾ, ਤੇ ਫਿਰ ਛੱਡਤਾ ਜਮਾਂ ਹੀ ਹੈ ਵੀ ਪਾਉਣਾ ਵੀ ਨਹੀਂ ਹੁਣ? ਹਾਂ, ਉਹ ਸਹੀ ਹੈ ਨਾ। ਹਾਂ ਵੀ ਹਾਂ, ਪਤਾ ਤਾਂ ਹੈ ਨਾ ਵੀ ਯਾਰ ਆਪਾਂ ਨੂੰ ਡੇਲੀ ਨਾਲੇ ਪਾਉਣਾ ਵੀ ਯਾਰ ਬਈ ਜਦੋਂ ਆਪਾਂ ਵੱਢ ਸਕਦੇ ਹਾਂ ਹੁਣ 5-6 ਪਸ਼ੂਆਂ ਵਾਸਤੇ ਤਾਂ ਆਪਾਂ ਚਲੋ ਉਹ ਤਾਂ ਫਾਰਮ ਵਾਲਿਆਂ ਕੋਲੇ ਜਿਨ੍ਹਾਂ ਕੋਲੇ ਜ਼ਿਆਦਾ ਪਸ਼ੂ ਆ, 100-100 ਦੀ ਗਿਣਤੀ ਆ, ਉਹਨਾਂ ਨੂੰ ਤਾਂ ਦਿੱਕਤ ਆਉਂਦੀ ਆ ਹਰੇ ਚਾਰੇ ਦੀ, ਪਰ ਆਪਾਂ ਤਾਂ ਵੱਢ ਹੀ ਸਕਦੇ ਹਾਂ।
ਹਾਂ ਹਾਂ
ਲੋਕਾਂ ਨੇ ਥੋੜ੍ਹਾ ਇਹ ਚੀਜ਼ ਦਾ ਟਰੈਂਡ ਬਣਾ ਲਿਆ, ਪਰ ਹਰੇ ਪੱਠੇ ਨਾਲ ਦੀ ਤਾਂ ਰੀਸ ਹੈ ਨਹੀਂ ਗੀ, ਇਹ ਤਾਂ ਆਪਾਂ ਨੂੰ ਵੀ ਪਤਾ ਹੀ ਆ। ਤੇ ਬਸ ਗਾਂਹ ਵਧਾਉਣਾ ਕੰਮ ਕਿ ਇੰਨੇ ਹੀ ਰੱਖਣੇ ਆ?
ਨਹੀਂ ਨਹੀਂ ਵਧਾਵਾਂਗੇ ਹਾਂ
ਵਧਾਵਾਂਗੇ। ਇੱਥੇ ਤਾਂ ਜਗ੍ਹਾ ਮੇਰੇ ਹਿਸਾਬ ਨਾਲ ਥੋੜ੍ਹੀ ਆ ਨਾ ਖੇਤ।
ਨਹੀਂ ਹੁਣ ਚੰਗੀਆਂ ਪਾਵਾਂਗੇ ਹੁਣ ਦੁੱਧ ਵਾਲੀਆਂ।
ਅੱਛਾ, ਚੰਗੇ ਪਾਵਾਂਗੇ ਜਿਵੇਂ ਉਹ ਦੋ ਵੇਚ ਕੇ।
ਹਾਂ ਚੰਗੇ ਦੁੱਧ ਵਾਲੀਆਂ ਰਿਕਾਰਡ ਵਾਲੀਆਂ ਪਾਵਾਂਗੇ,
ਠੀਕ ਹੈ, ਠੀਕ ਹੈ। ਆਹ ਬਾਈ ਸੇਲ ਕਰੂਗਾ ਬਾਈ ਗਾਵਾਂ ਦੋਵੇਂ ਚੰਗੀਆਂ, ਮੰਨ ਲਓ 20 ਕਿੱਲੋ ਦੁੱਧ ਆ ਗਾਂ ਦਾ ਤਾਂ ਬਾਡੀ ਸਟਰਕਚਰ ਬਹੁਤ ਵਧੀਆ, ਚਲੋ ਉਹ ਗਾਂ ਦਾ ਦਰਮਿਆਨੀ ਆ। ਰੱਖ ਲਿਓ ਜੇ ਧਿਆਨ 'ਚ, ਬਾਈ ਦਾ ਨੰਬਰ ਮੈਂ ਤੁਹਾਨੂੰ ਦੇ ਦੂੰਗਾ, ਕੰਟੈਕਟ ਕਰ ਲਿਓ ਜੇ ਕਈ ਵਾਰੀ ਕਿਸੇ ਵੀਰ ਨੇ ਖਰੀਦਣੀ ਹੋਵੇ। ਵੇਚੂਗਾ ਬਾਈ ਤਿਆਰ ਕਰਕੇ, ਤਿਆਰ ਕਰਕੇ ਹੀ ਵੇਚਾਂਗੇ ਨਾ?
ਤਿਆਰ ਕਰਕੇ ਵੇਚਾਂਗੇ।
ਤਿਆਰ ਕਰਕੇ ਹੀ ਵੇਚੂਗਾ ਬਾਈ। ਇਹ 'ਚ ਪਏ ਆ ਹਜੇ 2 ਮਹੀਨੇ, ਤੇ ਕਈ ਵਾਰੀ ਕਿਸੇ ਨੂੰ ਹੁੰਦਾ ਕੋਈ ਚਾਹਵਾਨ ਬੰਦਾ ਲੈਣ ਵਾਲਾ ਤਾਂ ਵੀ।
ਇਹ ਦੁੱਧ ਤੋਂ ਦੋਵੇਂ ਡਰਾਈ ਆ।
ਦੁੱਧ ਤੋਂ ਦੋਵੇਂ ਡਰਾਈ। ਕਿੰਨਾ ਕਿੰਨਾ ਕੁ ਦੁੱਧ ਦੇਤਾ ਸੀ ਇਹਨੇ?
ਇਹ ਥੱਲੇ ਹੈਗਾ ਸੀ ਵੀ 17-18 ਲੀਟਰ ਹੁਣ ਵਾਲੇ।
17-18 ਕਿੱਲੋ, 20-22 ਕਿੱਲੋ ਦੁੱਧ ਦੇ ਦੂਗੀ ਹਨਾ।
ਹਾਂ ਹਾਂ ਦੇ ਦੂੰਗਾ।
ਡਰਾਈ ਕਿੰਨਾ ਚਿਰ ਹੋ ਗਿਆ ਕੀਤੀ ਨੂੰ?
ਇਹਨੂੰ ਹੋ ਗਏ ਬਈ 10-15 ਦਿਨ ਯਾਰ।
ਅੱਛਾ, ਹੁਣ ਹੀ ਛੱਡੀ ਆ, ਲੇਵਾ ਹੀ ਦੱਸਦਾ ਹਨਾ।
ਹੁਣ ਹੀ ਛੱਡਿਆ ਇਹਨੂੰ।
ਹਾਂ, ਤੂੰ ਫਿਰ ਆਪੇ ਡਰਾਈ ਹੋ ਗਈ ਸੀ ਕਿ ਕਰਨੀ ਪਈ?
ਨਹੀਂ, ਕਰਨੀ ਪਈ, ਕਿਲੋ ਕਿਲੋ 2-2 ਕਿਲੋ ਦਿੰਦੀ ਸੀਗੀ ਤੇ ਨਾਲ ਇੱਕ ਕਟਾ ਡਰਾਈ ਦਾ ਸ਼ੁਰੂ ਕਰਤਾ ਸੀਗਾ।
ਸ਼ੁਰੂ ਕਰਤਾ ਜੀ, ਠੀਕ ਹੈ, ਠੀਕ ਟ੍ਰਾਂਜੈਕਸ਼ਨ ਪਾਏਗਾ।
ਹਾਂ, ਉਹ ਖਤਮ ਹੋ ਗਿਆ ਹੁਣ ਟਰਾਰੀ ਹੁਣ ਪਾਵਾਂਗੇ।
ਹਾਂ, ਉਹ ਤਾਂ ਮਹੀਨਾ ਪਹਿਲਾਂ ਪੈ ਹੀ ਜਾਣੀ ਆ।
ਹਾਂ।
ਠੀਕ ਆ, ਕੰਮ ਗਗਨੇ ਵਧੀਆ ਬਈ ਖੇਤੀ ਦੇ ਨਾਲ ਹਨਾ।
ਹਾਂ ਹਾਂ, ਵਧੀਆ ਬਈ। ਨਹੀਂ ਨਹੀਂ, ਵਧੀਆ ਬਈ ਕੰਮ।
ਹਾਂ, ਸੋਹਣਾ ਕੰਮ ਆ ਨਾ ਵੀ ਵਧੀਆ ਚੱਲਿਆ ਵਾ ਕੋਈ ਐ 80 ਕਿਲੋ ਦੁੱਧ। ਹੁਣ ਕਿੰਨਾ ਕੁ ਦੁੱਧ ਆ?
ਹੁਣ ਤਾਂ 30 ਕੁ ਕਿਲੋ ਹੀ ਪੈਂਦਾ।
ਹਾਂ, ਫਿਰ ਹੁਣ ਪਸ਼ੂ ਵੀ ਤੋਕੜ ਹੋਈ ਖੜੇ ਆ।
ਹਾਂ, ਉਹ ਬਾਕੀ ਉਹ ਦੋ ਛੱਡਤੀਆਂ।
ਉਹ ਤਾਂ ਉਹ ਗਾਵਾਂ ਦਾ ਤਾਂ ਹੈ ਹੀ ਨਹੀਂਗਾ, ਇੰਨਾ ਚਾਰਾਂ ਦਾ ਹੀ ਰਹਿ ਗਿਆ।
ਹਾਂ, ਇਹਨਾਂ ਚਾਰਾਂ ਦੇ ਰਹਿ ਗਿਆ।
30 ਕਿਲੋ ਆ ਵੀ ਸਮਝ ਲਾ, ਰੱਬ ਸੁੱਖ ਰੱਖੇ, ਡੇਢ ਡੇਢ ਮਹੀਨੇ ਦੀਆਂ ਗੱਭਣ ਹੋ ਗਈਆਂ ਬਾਈ ਗਾਵਾਂ ਬਾਈ ਦੀਆਂ। ਤੇ ਇਹਨਾਂ ਦੇ ਅੱਜ ਸੈਂਕਰੋ ਸ਼ੁਰੂ ਕਰਦੇ ਆ, ਬਾਈ ਨੂੰ ਦੱਸਾਂਗੇ। ਹੁਣ ਬਾਈ ਨੂੰ ਸੈਂਕਰੋ ਬਾਰੇ ਵਿਚਾਰੇ ਨੂੰ ਹਜੇ ਤੱਕ ਪਤਾ ਹੀ ਨਹੀਂਗਾ, ਕਿਉਂ ਕੰਮ ਨਵਾਂ ਇਹਦਾ। ਤੇ ਸੈਂਕਰੋ ਕਰਾਂਗੇ, ਕਿਉਂ ਗਾਵਾਂ ਦੀ ਸਿਹਤ ਹੈਲਥ ਠੀਕ ਆ, ਵਧੀਆ, ਕੋਈ ਮਾੜੀ ਨਹੀਂ ਗੀ। ਜਿਵੇਂ ਪਸ਼ੂ ਹੁੰਦੇ ਆ ਨਾਰਮਲ, ਪਸ਼ੂਆਂ ਨੇ ਰਹਿ ਜਾਣਾ, ਸੈਂਕਰੋ ਕੀਤੀ ਜਾ ਸਕਦੀ ਆ। ਆਹ ਗਾਂ ਵੀ ਵਧੀਆ ਸੈੱਟ ਆ, ਉਹ ਵੀ ਠੀਕ ਆ। ਤੇ ਇੱਥੇ ਸੈਂਕਰੋ ਦਾ ਫਾਇਦਾ ਹੁੰਦਾ ਬਈ ਜਦੋਂ ਪਸ਼ੂ ਹੀਟ 'ਚ ਨਹੀਂ ਆ ਰਿਹਾ ਹੈਗਾ। ਕਿੰਨਾ ਹੋ ਗਿਆ ਇਹਨਾਂ ਨੂੰ 4-4 ਮਹੀਨੇ ਸੂਈਆਂ ਨੂੰ,
ਹੋ ਗਏ ਆਰਾਮ ਨਾਲ।
ਹਨਾ?
ਹਾਂ ਹਾਂ।
ਹਾਂ, ਮਿਨਰਲ ਮਿਕਸਚਰ ਵੀ ਬਾਈ ਰੈਗੂਲਰ ਪਾ ਰਿਹਾ, ਪਰ ਫਿਰ ਵੀ ਹੀਟ 'ਚ ਨਹੀਂ ਆਈਆਂ, ਕਈ ਵਾਰੀ ਦਿੱਕਤ ਆ ਜਾਂਦੀ ਹੈ। ਤੇ ਇੱਥੇ ਸੈਂਕਰੋ ਕਰਾਂਗੇ ਆਪਾਂ। ਤੇ ਸੈਂਕਰੋ ਦੀ ਚਲੋ ਜਿੱਥੇ ਜ਼ਿਆਦਾ ਰਿਪੀਟ ਬਰੀਡਿੰਗ ਆ ਉੱਥੇ ਵੀ ਕਈ ਵਾਰੀ ਲੋੜ ਪੈ ਜਾਂਦੀ ਹੈ, ਪਰ ਸੈਂਕਰੋ ਜ਼ਿਆਦਾਤਰ ਮੈਂ ਉਹ ਪਸ਼ੂਆਂ ਦਾ ਹੀ ਕਰਵਾਉਣਾ ਜੀ ਵੀ ਜਿਹੜੇ ਪਸ਼ੂ ਹੀਟ 'ਚ ਨਹੀਂ ਆ ਰਹੇਗੇ, ਆਪਣੇ ਕੋਲੇ ਹੱਲ ਨਹੀਂ ਹੁੰਦਾ।
ਇਹ ਵੈਸੇ ਪਹਿਲੇ ਪਹਿਲੇ ਟੀਕੇ ਤੇ ਰਹਿ ਗਈਆਂ ਦੋਨੇ।
ਦੋਵੇਂ, ਹਾਂ, ਇੱਕੇ ਤੇ ਰਹੇਗਾ ਨਾ।
ਹਾਂ, ਇਹਨਾਂ ਦਾ ਪੈ ਗਿਆ ਇੱਥੇ ਹੀ ਭਰੀਆਂ।
ਹਾਂ, ਆਪਾਂ ਕੇ ਕੀ ਭਰਿਆ ਇਹਨਾਂ ਦੇ ਤਾਂ। ਤੇ ਉਹ ਵੀ ਮੈਨੂੰ ਲੱਗਦਾ ਤੂੰ ਚੱਲ ਮੈਂ ਤਾਂ ਉਦੋਂ ਆਉਂਦਾ ਨਹੀਂ ਸੀ ਤੇਰੇ, ਉਹ ਵੀ ਇੱਕੇ ਇੱਕੇ ਤੇ ਰਹੀਆਂ ਨਾ।
ਉਹ ਨਹੀਂ, ਉਹ ਉੱਤੇ ਜ਼ਿਆਦਾ ਲੱਗ ਗਿਆ ਉਦੋਂ ਮੈਂ ਤਿੰਨ ਸਟਾਰਟ ਕੀਤਾ ਸੀਗਾ ਬਈ।
ਅੱਛਾ, ਉਹਦੇ ਡਾਕਟਰ ਕੋਈ ਹੋਰ ਆਉਂਦਾ ਸੀ। ਮੈਂ ਤਾਂ 2 ਕੁ ਮਹੀਨੇ ਹੀ ਹੋਏ ਆ ਤੇਰੇ ਆਉਂਦੇ ਨੂੰ।
ਹਾਂ
ਚੱਲ ਆਪਾਂ ਐਵੇਂ ਕਹੀਏ ਵੀ ਮੈਂ ਗੱਭਣ ਕੀਤੀਆਂ ਉਹ ਗਾਵਾਂ।
ਹਾਂ ਹਾਂ।
ਧੰਨਵਾਦ ਜੀ, ਵੀਡੀਓ ਨੂੰ ਕਰਿਆ ਕਰੋ ਸ਼ੇਅਰ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ ਆਪਣੀਆਂ ਨਵੀਆਂ ਵੀਡੀਓ ਦੇਖਣ ਵਾਸਤੇ। ਬਾਈ ਦਾ ਫਾਰਮ ਦਿਖਾਇਆ ਸੀ ਤੁਹਾਨੂੰ, 5 ਕੁ ਗਾਵਾਂ ਤੇ ਬਾਈ ਕੰਮ ਕਰਦਾ, ਛੇਆਂ ਤੇ। ਧੰਨਵਾਦ ਜੀ।